ਆਖੋ ਸਤਨਾਮ ਸ੍ਰੀ। ਫਿਰ ਗੁਰੂ ਦੀ ਜ਼ਿੰਮੇਵਾਰੀ। ਮਹਾਰਾਜ ਫਿਰ ਕੀ ਕਰਨਾ? ਕਹਿੰਦੇ ਸਾਂਝ ਕਰ ਗੁਣਾਂ ਦੀ। ਜਿਹੜਾ ਕੋਈ ਚੰਗੀ ਗੱਲ ਕਰ ਰਿਹਾ ਨਾ ਉਹ ਸੁਣ, ਜਿਹੜਾ ਤੈਨੂੰ ਪੋਜ਼ਿਟਿਵ ਦੱਸ ਰਿਹਾ ਉਹ ਸੁਣ, ਨੈਗੇਟਿਵ ਨਾ ਸੁਣ। ਇਹ ਚੀਜ਼ ਯਾਦ ਰੱਖਿਓ, ਤੁਸੀਂ ਮੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਬੈਠੇ ਹੋ। ਕੁਦਰਤ ਦਾ ਨਿਯਮ ਹੈ, ਕੁਦਰਤ ਇੰਨੀ ਭੋਲੀ ਹੈ, ਜੋ ਸੋਚੋਗੇ ਉਹ ਹੋਣ ਲੱਗ ਪੈਣਾ। ਜੋ ਸੋਚੋਗੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਇਹ ਯਾਦ ਰੱਖਿਓ, ਜੋ ਸੋਚੋਗੇ ਉਹੀ ਹੋਣ ਲੱਗ ਪੈਂਦਾ। ਇਸ ਲਈ ਨੈਗੇਟਿਵ ਨਾ ਸੋਚ, ਪੋਜ਼ਿਟਿਵ ਸੋਚ। ਜਿਸ ਤਰ੍ਹਾਂ ਦਾ ਸੋਚੇਗਾ ਤੇਰੇ ਨਾਲ ਵੀ ਉਸ ਤਰ੍ਹਾਂ ਹੋਣ ਲੱਗ ਪੈਣਾ। ਇੱਕ ਛੋਟੀ ਜਿਹੀ ਗਾਥਾ ਮੈਂ ਤੁਹਾਡੇ ਸਮਕਸ਼ ਰੱਖਾਂ ਸਮਝਣ ਵਾਸਤੇ। ਇੱਕ ਵਪਾਰੀ ਸੱਜਣ, ਉਹਨੂੰ ਪਤਾ ਲੱਗਾ ਕਿ ਰਾਜਾ ਬਿਮਾਰ ਹੈ ਉਹਦੇ ਰਾਜ ਦਾ। ਉਹ ਤਾਂ ਬਿਜ਼ਨਸਮੈਨ ਸੀ, ਵਪਾਰੀ ਸੀ, ਉਹਨੇ ਉਹਦੇ ਵਿੱਚੋਂ ਵੀ ਵਪਾਰ ਲੱਭਿਆ ਆਪਣਾ। ਉਹਨੂੰ ਖਬਰ ਮਿਲੀ ਕਿ ਰਾਜਾ ਬਿਮਾਰ ਹੈ, ਇਲਾਜ ਨਹੀਂ ਹੋ ਰਿਹਾ, ਵੈਦਾਂ ਜਵਾਬ ਦੇ ਦਿੱਤਾ, ਦਵਾਈ ਲੱਗ ਨਹੀਂ ਰਹੀ, ਕਿਉਂ ਰੋਜ਼ ਖਬਰ ਆ ਰਹੀ ਸੀ ਐਡਾ ਵੱਡਾ ਬੰਦਾ ਬਿਮਾਰ ਹੈ। ਹੁਣ ਉਹਨੇ ਵਪਾਰ ਪਤਾ ਕੀ ਲੱਭਿਆ? ਉਹਨੇ ਕਿਹਾ ਇਹਦਾ ਮਤਲਬ ਰਾਜੇ ਦਾ ਇਲਾਜ ਨਹੀਂ ਹੋ ਰਿਹਾ, ਦਵਾਈ ਨਹੀਂ ਲੱਗ ਰਹੀ, ਬਿਮਾਰੀ ਵੱਧਦੀ ਜਾ ਰਹੀ, ਰਾਜੇ ਨੇ ਮਰ ਜਾਣਾ। ਤੇ ਜਦੋਂ ਰਾਜੇ ਨੇ ਮਰਨਾ, ਉਹਦਾ ਸੰਸਕਾਰ ਚੰਦਨ ਦੀ ਲੱਕੜ ਨਾਲ ਹੋਣਾ। ਸ਼ਹਿਰ ਵਿੱਚ ਕਿਸੇ ਕੋਲ ਇੰਨਾ ਚੰਦਨ ਮਿਲਣਾ ਨਹੀਂ, ਹੋਵੇ ਨਾ ਮੈਂ ਚੰਦਨ ਪਹਿਲੇ ਖਰੀਦ ਕੇ ਰੱਖ ਲਾਂ, ਸਭ ਤੋਂ ਵੱਧ ਚੰਦਨ ਮੇਰੇ ਕੋਲ ਹੋਏਗਾ, ਮੈਂ ਉਦੋਂ ਰਾਜੇ ਦੇ ਮਰੇ ਤੇ ਚੰਦਨ ਵੇਚਾਂਗਾ, ਮਹਿੰਗੇ ਭਾਅ ਵਿਕਣਾ। ਉਹਨੇ ਚੰਦਨ ਦੀਆਂ ਲੱਕੜ ਖਰੀਦ ਲਈਆਂ। ਚੰਦਨ ਖਰੀਦ ਕੇ ਉਹਨੇ ਸਟਾਕ ਜਮ੍ਹਾਂ ਰੱਖ ਲਿਆ। ਰਾਜੇ ਦੇ ਮਰਨ ਦਾ ਇੰਤਜ਼ਾਰ ਕਰ ਰਿਹਾ, ਜਿੱਦਣ ਮਰੇਗਾ ਮੇਰੇ ਕੋਲੋਂ ਹੀ ਚੰਦਨ ਜਾਣਾ ਤੇ ਮੈਂ ਪੈਸੇ ਡਬਲ ਕਰ ਲੈਣੇ ਨੇ। ਔਰ ਸਾਧ ਸੰਗਤ, ਜੇ ਕੋਈ ਬੁਰਾ ਸੋਚਦਾ ਫਿਰ ਉਹਦਾ ਵੀ ਬੁਰਾ ਹੋਣ ਲੱਗ ਪੈਂਦਾ। ਕਹਿੰਦੇ ਰਾਜਾ ਮਰਨ ਵਿੱਚ ਨਾ ਆਵੇ ਤੇ ਵਪਾਰੀ ਦੀ ਚਿੰਤਾ ਵਧਣ ਲੱਗ ਪਈ, ਕਿਉਂ ਪੈਸੇ ਵੱਧ ਖਰਚੇ ਹੋਏ ਨੇ। ਹੁਣ ਰਾਜਾ ਤੇ ਮਰਨ ਵਿੱਚ ਨਹੀਂ ਆ ਰਿਹਾ, ਵਪਾਰੀ ਦੀ ਚਿੰਤਾ ਵਧਣ ਲੱਗ ਪਈ ਔਰ ਚਿੰਤਾ ਵਿੱਚ ਵਪਾਰੀ ਬਿਮਾਰ ਹੋਣ ਲੱਗ ਪਿਆ। ਚਿੰਤਾ ਵਿੱਚ ਬਿਮਾਰੀ ਵਪਾਰੀ ਨੂੰ ਲੱਗ ਗਈ, ਉਹ ਬਿਮਾਰ ਹੋਣ ਲੱਗ ਪਿਆ। ਤੇ ਕੁਦਰਤ ਦਾ ਨਿਯਮ ਬਦਲ ਗਿਆ। ਉਦੋਂ ਉਸ ਵਕਤ ਇਸ ਤਰ੍ਹਾਂ ਦਾ ਹੋਇਆ, ਵਪਾਰੀ ਬਿਮਾਰ ਹੋਣ ਲੱਗ ਪਿਆ, ਰਾਜਾ ਠੀਕ ਹੋਣ ਲੱਗ ਪਿਆ। ਉਹਦੀ ਚਿੰਤਾ ਹੋਰ ਵੱਧ ਗਈ ਵੀ ਰਾਜੇ ਦੀ ਤਾਂ ਖਬਰ ਠੀਕ ਆਉਣ ਲੱਗ ਪਈ ਵੀ ਰਾਜੇ ਨੂੰ ਦਵਾਈ ਲੱਗ ਗਈ ਹੈ, ਰਾਜਾ ਠੀਕ ਹੋਣ ਲੱਗ ਪਿਆ। ਉਹਦੀ ਚਿੰਤਾ ਹੋਰ ਵਧਣ ਲੱਗ ਪਈ, ਉਹ ਮੰਜੇ ਤੇ ਪੈ ਗਿਆ।
ਜਿਹਦੇ ਬਾਰੇ ਜੋ ਸੋਚੋਗੇ ਉਹ ਤੁਹਾਡੇ ਨਾਲ ਵੀ ਹੋਣਾ ਹੈ। ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿਸੇ ਨੂੰ ਦੋਸ਼ ਨਾ ਦੇ, ਜੋ ਤੂੰ ਬੀਜਿਆ ਤੈਨੂੰ ਵੱਢਣਾ ਪੈਣਾ। ਅੱਜ ਨਹੀਂ ਤੇ 10-20 ਸਾਲਾਂ ਨੂੰ ਜ਼ਰੂਰ ਵੱਢਣਾ ਪਏਗਾ। ਇਹ ਸੱਚਾਈ ਹੈ, ਇਹ ਰਿਐਲਿਟੀ ਹੈ। ਐਵੇਂ ਕੋਈ ਭੁਲੇਖੇ ਵਿੱਚ ਨਾ ਰਵੇ, ਆ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਖਾਓ ਪੀਓ ਮੌਜਾਂ ਕਰੋ, eat drink and be merry. Not eat drink and be merry. ਖਾਣ ਪੀਣ ਮੌਜਾਂ ਕਰਨ ਲਈ ਸਰੀਰ ਨਹੀਂ ਮਿਲਿਆ, ਭੋਗਣਾ ਪੈਣਾ ਜੋ ਕੀਤਾ। ਤੁਸੀਂ ਰੋਜ਼ ਪੜ੍ਹਦੇ ਹੋ, ਸਵੇਰੇ ਵੀ ਪੜ੍ਹਿਆ, ਕੱਲ੍ਹ ਫਿਰ ਪੜ੍ਹੋਗੇ। ਰੋਜ਼ ਪੜ੍ਹਨ ਨੂੰ ਪਾਤਸ਼ਾਹ ਨੇ ਦਿੱਤਾ ਕਿ ਪੁੰਨੀ ਪਾਪੀ ਆਖਣ ਨਾਹੇ। ਅਖਾਣ ਨਹੀਂ ਹੈ ਕੋਈ, ਕਹਿਣ ਦੀਆਂ ਗੱਲਾਂ ਨਹੀਂ ਹੈ ਕੋਈ, ਸੱਚਾਈ ਹੈ ਕਿ ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾ। ਵਪਾਰੀ ਬਿਮਾਰ ਹੋ ਗਿਆ, ਰਾਜਾ ਠੀਕ ਹੋਣ ਲੱਗ ਪਿਆ ਔਰ ਰਾਜਾ ਥੋੜੇ ਦਿਨਾਂ ਵਿੱਚ ਸੱਚੀ ਤੰਦਰੁਸਤ ਹੋ ਗਿਆ। ਤੰਦਰੁਸਤ ਹੋ ਕੇ ਉਹਨੇ ਕਈ ਮਹੀਨਿਆਂ ਬਾਅਦ ਅੱਜ ਬਾਹਰ ਨਿਕਲਿਆ ਮਹਿਲਾਂ ਤੋਂ, ਕਹਿੰਦਾ ਚਲੋ ਪਰਜਾ ਚ ਮਾੜਾ ਜਿਹਾ ਘੁੰਮ ਕੇ ਆਈਏ। ਠੀਕ ਆ। ਹਾਥੀ ਤੇ ਸਵਾਰ ਹੋਇਆ, ਲੋ ਲਸ਼ਕਰ ਸਿਪਾਹੀ ਨਾਲ ਲਏ, ਮੰਤਰੀ ਨਾਲ ਲਏ, ਪਰਜਾ ਵਿੱਚ ਨਿਕਲਿਆ, ਲੋਕ ਫੁੱਲ ਬਰਸਾਉਣ ਵਾਸਤੇ ਨਿਕਲੇ। ਕਈ ਮਹੀਨਿਆਂ ਬਾਅਦ ਰਾਜਾ ਤੰਦਰੁਸਤ ਹੋ ਕੇ ਆਇਆ ਤੇ ਚਲਦਿਆਂ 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 ਰਾਜਾ ਘੁੰਮਦਿਆਂ ਘੁੰਮਦਿਆਂ ਉਸ ਚੌਂਕ ਵਿੱਚ ਆ ਗਿਆ ਜਿਸ ਚੌਂਕ ਵਿੱਚ ਉਸੇ ਵਪਾਰੀ ਦਾ ਵੱਡਾ ਹੱਟ ਹੈ, ਉਸੇ ਵਪਾਰੀ ਦੀ ਰਿਹਾਇਸ਼ ਹੈ। ਉਸ ਚੌਂਕ ਵਿੱਚ ਰਾਜੇ ਦਾ ਸਤਿਕਾਰ ਕੀਤਾ ਗਿਆ, ਖਲੋਤਾ ਰਿਹਾ। ਜਦੋਂ ਉਹਨੇ ਚਾਰ ਚੁਫੇਰਾ ਵੇਖਿਆ ਨਾ, ਉਹਦੀ ਨਜ਼ਰ ਉਸ ਬਿਲਡਿੰਗ ਤੇ ਆ ਗਈ ਜਿਹੜੀ ਉਹ ਵਪਾਰੀ ਦੀ ਬਿਲਡਿੰਗ ਹੈ। ਮੰਤਰੀ ਨੂੰ ਸੱਦ ਕੇ ਕਹਿੰਦਾ, ਮਹਾ ਮੰਤਰੀ, ਇਹ ਬਿਲਡਿੰਗ ਕਿਹਦੀ ਹੈ? ਕਹਿੰਦਾ ਬਾਦਸ਼ਾਹ ਸਲਾਮਤ, ਹੁਣੇ ਪਤਾ ਕਰਵਾ ਲੈਂਦੇ ਹਾਂ। ਕਹਿੰਦਾ ਪਤਾ ਕਰਵਾਓ, ਇੰਨੀ ਪੁਰਾਣੀ ਬਿਲਡਿੰਗ ਖਸਤਾ ਹਾਲਤ ਇੱਥੇ ਨਹੀਂ ਹੋਣੀ ਚਾਹੀਦੀ, ਇਹ ਚੌਂਕ ਵਿੱਚ ਸ਼ੋਭਾ ਨਹੀਂ ਦੇ ਰਹੀ, ਇਸ ਬਿਲਡਿੰਗ ਨੂੰ ਢਵਾਓ, ਜਿਹਦੀ ਬਿਲਡਿੰਗ ਹੈ ਉਹਨੂੰ ਪੈਸੇ ਦੇ ਕੇ ਨਾ ਇੱਥੋਂ ਚੱਕੋ, ਕਿਤੇ ਹੋਰ ਕਰੋ, ਇਹ ਖੁੱਲ੍ਹਾ ਚੌਂਕ ਹੋਰ ਵੱਡਾ ਹੋਣਾ ਚਾਹੀਦਾ ਹੈ, ਮੇਰੇ ਸਵਾਗਤ ਵਾਸਤੇ ਇੱਥੇ ਕੋਈ ਪਾਰਕ ਬਣਨੀ ਚਾਹੀਦੀ ਹੈ, ਇਹਨੂੰ ਢਾਹ ਦਿਓ। ਉਹ ਕਹਿੰਦਾ ਜੀ ਸਤਵਚਨ। ਹੁਣ ਰਾਜਾ ਚਲਾ ਗਿਆ, ਮਹਾਮੰਤਰੀ ਨੇ ਪਤਾ ਕਰਵਾ ਕੇ ਨੋਟਿਸ ਕਢਵਾ ਦਿੱਤਾ ਕਿ ਵੀ ਪੈਸੇ ਚੁੱਕ ਲੈ ਖਜ਼ਾਨੇ ਚੋਂ, ਤੇਰੀ ਜਗ੍ਹਾ ਜਿਹੜੀ ਹੈ ਉਹ ਰਾਜੇ ਨੇ ਐਕਵਾਇਰ ਕਰ ਲਈ ਹੈ, ਇੱਥੇ ਪਾਰਕ ਬਣਨੀ ਹੈ, ਇਹ ਬਿਲਡਿੰਗ ਢਹਿ ਜਾਣੀ, ਆਪਣਾ ਵਪਾਰ ਕਿਤੇ ਹੋਰ ਲੈ ਕੇ ਜਾ। ਹੁਣ ਤਾਂ ਹੋਰ ਦੁਖੀ ਹੋ ਗਿਆ, ਕਿਉਂਕਿ ਜਿਹਦੇ ਬਾਰੇ ਜੋ ਸੋਚੋਗੇ ਨਾ ਉਹਦੇ ਚਿੱਤ 'ਚ ਵੀ ਉਹ ਖਿਆਲ ਸ਼ੁਰੂ ਹੋ ਜਾਣਗੇ। ਤੁਸੀਂ ਕਿਸੇ ਬਾਰੇ ਨੈਗੇਟਿਵ ਸੋਚ ਰਹੇ ਹੋ, ਡੈਫੀਨਿਟ ਉਹਦੇ ਅੰਦਰ ਉਹ ਸੋਚ ਆ ਜਾਣੀ। ਇੱਕ ਚੀਜ਼ ਇਹ ਕੁਦਰਤੀ, ਇਹਨੂੰ ਕਰਾਮਾਤ ਨਾ ਸਮਝੋ, ਵਿਗਿਆਨ ਹੈ, ਇਹ ਕੁਦਰਤੀ ਵਿਗਿਆਨ ਹੈ ਰੱਬ ਦਾ।
ਜਿਹਦੇ ਬਾਰੇ ਜੋ ਸੋਚੋ ਉਹਨੂੰ ਪਤਾ ਲੱਗ ਜਾਂਦਾ ਹੈ। ਔਰ ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ ਨੇ, ਤੁਹਾਡੇ ਵਿੱਚ ਰੱਬ ਦੀ ਇੱਕ ਬਹੁਤ ਵੱਡੀ ਨਿਆਮਤ ਬਖਸ਼ਿਸ਼ ਹੈ, ਬਹੁਤ ਵੱਡੀ ਬਖਸ਼ਿਸ਼ ਹੈ। ਕੋਈ ਬੰਦਾ 1-2 ਸਕਿੰਟ ਵਾਸਤੇ ਵੀ ਨਜ਼ਰ ਭਰ ਕੇ ਕਿਸੇ ਭੈਣ ਵੱਲ ਵੇਖਦਾ, ਉਹਨੂੰ 1 ਸਕਿੰਟ ਤੋਂ ਪਹਿਲਾਂ ਪਤਾ ਲੱਗ ਜਾਏਗਾ ਗਲਤ ਵੇਖ ਰਿਹਾ। ਉਹ ਵੱਖਰੀ ਗੱਲ ਹੈ ਕੋਈ ਇਗਨੋਰ ਮਾਰ ਜਾਏ, ਇਹ ਛੁਪਾ ਨਹੀਂ ਸਕਦਾ ਕੋਈ, ਬਿਨਾਂ ਦੱਸੇ ਤੋਂ ਉਹਨੂੰ ਪਤਾ ਲੱਗਦਾ ਹੈ। ਕੁਦਰਤ ਦਾ ਨਿਯਮ ਹੈ, ਜੋ ਸੋਚੋਗੇ ਉਹੀ ਹੋਣਾ ਹੈ। ਵਪਾਰੀ ਨੇ ਗਲਤ ਸੋਚਿਆ, ਰਾਜੇ ਦੇ ਚਿੱਤ ਵਿੱਚ ਵੀ ਗਲਤ ਸੋਚ ਆ ਗਈ, ਉਹਨੇ ਵੀ ਹੁਕਮ ਦਿੱਤਾ ਢਾਹ ਦਿਓ। ਹੁਣ ਉਹ ਵਪਾਰੀ ਮਹਾਂਮੰਤਰੀ ਦੇ ਪੈਰ ਫੜ ਕੇ ਰੋਂਦਾ, ਕਹਿੰਦਾ ਮੇਰਾ ਭਲਾ ਕਰਾਓ, ਮੈਂ ਪੱਟਿਆ ਗਿਆ, ਮੇਰਾ ਵਪਾਰ ਹੀ ਇਸ ਚੌਂਕ ਵਿੱਚ ਹੈ, ਮੈਂ ਜਾਵਾਂਗਾ ਕਿੱਥੇ, ਮੈਂ ਕਿੱਥੇ ਕਾਰੋਬਾਰ ਖੋਲਾਂਗਾ? ਉਹਨੇ ਕਿਹਾ ਵੀ ਰਾਜੇ ਦਾ ਹੁਕਮ ਹੈ। ਮੰਤਰੀ ਸਿਆਣਾ ਬੜਾ ਸੀ, ਉਹਦੇ ਚਿੱਤ ਵਿੱਚ ਵਪਾਰੀ ਨੂੰ ਰੋਂਦਿਆਂ ਵੇਖ ਕੇ ਇੱਕ ਖਿਆਲ ਆਇਆ, ਕਿਉਂਕਿ ਹੁਣ ਵਪਾਰੀ ਦੀ ਸੋਚ ਥੋੜ੍ਹੀ ਜਿਹੀ ਪੋਜ਼ੀਟਿਵ ਹੋਈ ਨਾ, ਅੰਦਰੋਂ ਮੈਲ ਨਿਕਲ ਗਈ ਤੇ ਖਿਆਲ ਬਦਲਣੇ ਸ਼ੁਰੂ ਹੋ ਗਏ। ਮੰਤਰੀ ਦੇ ਚਿੱਤ 'ਚ ਖਿਆਲ ਸ਼ੁੱਧ ਆ ਗਿਆ। ਉਹ ਖਿਆਲ ਪਤਾ ਕੀ ਸੀ? ਉਹਨੇ ਵਪਾਰੀ ਨੂੰ ਪੁੱਛਿਆ, ਕਹਿੰਦਾ ਮੈਂ ਜਦੋਂ ਦਾ ਮੰਤਰੀ ਬਣਿਆ ਮੈਨੂੰ 2 ਦਹਾਕੇ 20 ਸਾਲ ਹੋ ਗਏ ਨੇ ਰਾਜੇ ਦੀ ਸੇਵਾ 'ਚ, ਇਸ ਚੌਂਕ ਵਿੱਚੋਂ ਰਾਜਾ ਸੈਂਕੜੇ ਵਾਰ ਲੰਘਿਆ, ਕਦੇ ਰਾਜੇ ਦੇ ਚਿੱਤ 'ਚ ਨਹੀਂ ਆਇਆ ਕਿ ਬਿਲਡਿੰਗ ਢਾਹ ਕੇ ਪਾਰਕ ਬਣਨੀ ਚਾਹੀਦੀ ਹੈ, ਹੁਣ ਕਿਉਂ ਚਿੱਤ ਵਿੱਚ ਆਇਆ? ਵਪਾਰੀ ਸੱਚੋ ਸੱਚ ਦੱਸ, ਤੂੰ ਰਾਜੇ ਬਾਰੇ ਬੁਰਾ ਤੇ ਨਹੀਂ ਸੋਚਦਾ ਕਿਤੇ? ਭੁੱਮੀ ਰੋ ਪਿਆ, ਕਹਿੰਦਾ ਜੀ ਸੋਚਣਾ। ਕੀ ਸੋਚਣਾ? ਕਹਿੰਦਾ ਰਾਜਾ ਵਪਾਰ ਸੀ, ਬਿਮਾਰ ਸੀ, ਮੈਂ ਚੰਦਨ ਲੈ ਕੇ ਰੱਖ ਲਿਆ, ਰਾਜਾ ਮਰੇਗਾ ਤੇ ਚੰਦਨ ਮਹਿੰਗਾ ਵੇਚਾਂਗਾ। ਮੈਂ ਉਦੋਂ ਦਾ ਬਿਮਾਰ ਹੋਣ ਲੱਗ ਪਿਆ, ਰਾਜਾ ਠੀਕ ਹੋਣ ਲੱਗ ਪਿਆ, ਮੇਰੀ ਚਿੰਤਾ ਵਧਣ ਲੱਗ ਪਈ, ਮੈਂ ਰੋਗ ਲਵਾ ਲਏ, ਮੈਂ ਰਾਜੇ ਬਾਰੇ ਬੁਰਾ ਸੋਚਿਆ। ਤੇ ਮੰਤਰੀ ਨੇ ਕਿਹਾ ਸੱਜਣਾ ਆਈਓ ਨੁਕਸ ਹੈ, ਤੂੰ ਉਹਦੇ ਬਾਰੇ ਜੋ ਸੋਚਿਆ ਉਹਦੇ ਅੰਦਰ ਵੀ ਉਸ ਤਰ੍ਹਾਂ ਦੀ ਸੋਚ ਪੈਦਾ ਹੋ ਗਈ। ਬੁਰੇ ਨਾਲ ਬੁਰਾ ਹੀ ਹੁੰਦਾ ਹੈ। ਜੇ ਤੂੰ ਭਲਾ ਚਾਹੁੰਦਾ ਨਾ, ਹੁਣ ਚੰਗਾ ਸੋਚ, ਚੰਗਾ ਸੋਚ, ਪੋਜ਼ੀਟਿਵ ਸੋਚਣਾ ਸ਼ੁਰੂ ਕਰ। ਰਾਜੇ ਬਾਰੇ ਸੋਚ ਕੇ ਰਾਜਾ ਤੰਦਰੁਸਤ ਰਵੇ, ਰਾਜੇ ਬਾਰੇ ਸੋਚ ਕੇ ਰਾਜਾ ਚੰਗਾ ਰਵੇ, ਰਾਜੇ ਬਾਰੇ ਚੰਗਾ ਸੋਚ। ਆਪਣਾ ਚੰਦਨ ਜਿਨ੍ਹਾਂ ਵਪਾਰੀਆਂ ਤੋਂ ਖਰੀਦਿਆ ਵੇਚਣਾ ਸ਼ੁਰੂ ਕਰ, ਚੰਗਾ ਸੋਚ। ਕਹਿੰਦਾ ਠੀਕ ਹੈ। ਉਹਨੇ 15-20 ਦਿਨ ਚੰਗਾ ਸੋਚਿਆ ਹੋਣਾ। ਰਾਜਾ ਫਿਰ ਪਰਜਾ ਵੱਲ ਨਿਕਲਿਆ, ਉਸੇ ਚੌਂਕ ਵਿੱਚ ਇੱਕ ਦਿਨ ਫਿਰ ਆਇਆ। ਜਦੋਂ ਉਹਨੇ ਬਿਲਡਿੰਗ ਵੇਖੀ ਬੜੇ ਗੁੱਸੇ ਨਾਲ ਭਰ ਗਿਆ। ਮੰਤਰੀ ਨੂੰ ਕਹਿੰਦਾ ਮੇਰੇ ਹੁਕਮ ਦੀ ਤਾਮੀਰ ਨਹੀਂ ਹੋਈ, ਹੁਣ ਤੱਕ ਇਹ ਬਿਲਡਿੰਗ ਢਹੀ ਕਿਉਂ ਨਹੀਂ? ਮੰਤਰੀ ਨੇ ਬੜੇ ਸਹਿਜ ਨਾਲ ਕਿਹਾ ਬਾਦਸ਼ਾਹ ਸਲਾਮਤ, ਤੁਹਾਡਾ ਹੁਕਮ ਹੋਵੇ ਮੈਂ ਕੱਲ੍ਹ ਹੀ ਢਵਾ ਦੇਣੀ ਹੈ।
ਪਰ ਮੇਰੇ ਮਨ ਦੀ ਵਿਚਾਰ ਹੈ, ਇੱਕ ਵਾਰ ਸੋਚ ਲਓ, ਪੁਰਾਣੀਆਂ ਬਿਲਡਿੰਗਾਂ ਸ਼ਹਿਰ ਦਾ ਸ਼ਿੰਗਾਰ ਹੋਇਆ ਕਰਦੀਆਂ ਨੇ, ਹੋਵੇ ਨਾ ਇਹਨੂੰ ਸੰਭਾਲ ਕੇ ਰੱਖਣਾ ਚਾਹੀਦਾ। ਇਹ ਇੰਨੀ ਪੁਰਾਣੀ ਬਿਲਡਿੰਗ, ਪੁਰਾਣੀਆਂ ਇਮਾਰਤਾਂ ਸ਼ਹਿਰਾਂ ਦਾ ਸ਼ਿੰਗਾਰ ਹੁੰਦੀਆਂ ਨੇ। ਰਾਜੇ ਦੀ ਸੋਚ ਇੱਕਦਮ ਬਦਲ ਗਈ। ਕਹਿੰਦਾ ਤੂੰ ਕਹਿੰਦਾ ਤੇ ਸਹੀ ਹੈ, ਪੁਰਾਤਨ ਬਿਲਡਿੰਗਾਂ ਸ਼ਿੰਗਾਰ ਹੁੰਦੀਆਂ ਨੇ ਰਿਆਸਤਾਂ ਦੀਆਂ। ਹਾਂ, ਇੰਜ ਕਰੋ ਫਿਰ, ਜਿਹਦੀ ਵੀ ਹੈ, ਜਿਸ ਦੀ ਵੀ ਇਹ ਇਮਾਰਤ ਹੈ, ਸਰਕਾਰੀ ਖਰਚੇ ਉੱਤੇ ਇਹਨੂੰ ਰੰਗ ਰੋਗਨ ਪਲਸਤਰ ਕਰਾਓ, ਇਹ ਸੋਹਣੀ ਲੱਗਣੀ ਚਾਹੀਦੀ ਹੈ। ਮੰਤਰੀ ਬੜਾ ਖੁਸ਼ ਹੋਇਆ, ਮਹਾਰਾਜ ਹੁਣੇ ਹੁਕਮ ਦੀ ਤਾਵੀਰ ਹੋਏਗੀ। ਅਗਲੇ ਦਿਨ ਹੀ ਉਹਦੀ ਇਮਾਰਤ ਨੂੰ ਰੰਗ ਰੋਗਨ ਪਲਸਤਰ ਰਾਜੇ ਵੱਲੋਂ ਹੋਣ ਲੱਗ ਪਿਆ। ਤੇ ਮੰਤਰੀ ਨੇ ਕਿਹਾ, ਵਪਾਰੀ ਬੰਦਿਆ, ਚੰਗਾ ਸੋਚੋਗੇ ਚੰਗਾ ਹੋਣ ਲੱਗ ਪੈਂਦਾ। ਆਖੋ ਸਤਨਾਮ ਸ੍ਰੀ। ਇਸ ਲਈ ਬੁਰਾ ਨਹੀਂ ਕਿਸੇ ਬਾਰੇ ਸੋਚਣਾ। ਜਦੋਂ ਬੁਰਾ ਸੋਚੋਗੇ, ਜੋ ਸੁਰਤੀ ਵੇ ਸੋਚ ਰਹੇ ਹੋ, ਉਹ ਕੁਝ ਹੋਣ ਲੱਗ ਪੈਂਦਾ। ਤਾਂ ਹਜ਼ੂਰ ਕਹਿੰਦੇ ਨੇ, ਭਾਈ ਤੂੰ ਭਲਾ ਸੋਚ ਕੀ ਕਰ। ਰਾਗ ਸੂਹੀ ਸ਼ੰਤ ਮਹੱਲਾ ਪਹਿਲਾ। ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ। ਭਾਈ ਤੂੰ ਗੁਣਾਂ ਦੇ ਡੱਬੇ ਚੋਂ ਗੁਣ ਕੱਢਿਆ ਕਰ, ਔਗਣਾਂ ਵਾਲੀ ਨਾ ਗੱਲ ਕਰ। ਪੜੋ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ। ਕਹਿੰਦੇ ਔਗਣ ਛੱਡ ਦੇ, ਤੂੰ ਗੁਣਾਂ ਦੀ ਸਾਂਝ ਕਰ, ਤੂੰ ਕੀ ਲੈਣਾ ਔਗਣਾਂ ਤੋਂ, ਗੁਣਾਂ ਬਾਰੇ ਗੱਲ ਕਰ। ਮਾਫ ਕਰਿਓ, ਅਸੀਂ ਗੁਰਦੁਆਰੇ 'ਚ ਵੀ ਆ ਕੇ ਕਈ ਵਾਰ ਮਾੜਾ ਹੀ ਸੋਚੀ ਜਾਂਦੇ ਹਾਂ, ਉਹਦਾ ਕੀ ਕਰਨਾ ਹੈ, ਉਹਦਾ ਕੀ ਕਰਨਾ ਹੈ, ਆਹ ਕੀ ਹੋ ਰਿਹਾ ਹੈ। ਮੈਂ ਤੇ ਕਈ ਵਾਰ ਹੈਰਾਨ ਹੁੰਦਾ, ਅਸੀਂ ਵੀ ਤੁਹਾਡੇ ਵਿੱਚ ਹੀ ਹਾਂ, ਪੌੜੀਆਂ ਉਤਰਦਿਆਂ ਸਾਰ ਨਿੰਦਿਆ ਸ਼ੁਰੂ ਹੋ ਜਾਂਦੀ, ਆਹ ਨਹੀਂ ਠੀਕ, ਉਹ ਨਹੀਂ ਠੀਕ, ਆਹ ਨਹੀਂ ਠੀਕ, ਕੁਝ ਵੀ ਨਹੀਂ ਪੱਲੇ ਰਹਿੰਦਾ। ਪੁਰਾਣੇ ਬਜ਼ੁਰਗ ਕਹਿੰਦੇ ਸਨ, ਘਰੋਂ ਗੁਰੂ ਘਰ ਜਾਈਏ ਤੇ ਸਿੱਧੇ ਘਰ ਆਈਏ। ਉਹਦਾ ਸਿੱਧੇ ਘਰ ਆਉਣ ਦਾ ਭਾਵ ਪਤਾ ਕੀ ਹੁੰਦਾ ਹੈ? ਵੀ ਰਸਤੇ ਵਿੱਚ ਖਲੋ ਕੇ ਕਿਸੇ ਨਾਲ ਨਿੰਦਿਆ ਚੁਗਲੀ ਨਾ ਕਰੀ, ਤੇਰਾ ਜਮ੍ਹਾਂ ਕੀਤਾ ਜੁੜ ਜਾਏਗਾ, ਤੇਰਾ ਜਮ੍ਹਾਂ ਕੀਤਾ ਹੋਇਆ ਜੁੜ ਜਾਏਗਾ। ਕੁਝ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ ਕੋਈ ਕਮਾਈ ਵਿੱਚੋਂ ਫਿਕਸ ਕਰੀ ਜਾਏ, ਉਹ ਪੈਸਿਆਂ ਨਾਲ ਇੰਟਰਸਟ ਜੁੜਨਾ ਸ਼ੁਰੂ ਹੋ ਜਾਂਦਾ ਹੈ। ਸੱਜਣੋਂ, ਜੋ ਕਮਾਓਗੇ ਉਹ ਖਾਈ ਜਾਓਗੇ, ਪੱਲੇ ਨਹੀਂ ਕੁਝ ਵੀ ਰਹਿੰਦਾ। ਇਹਨੂੰ ਹਜ਼ੂਰ ਬਚਨ ਕਹਿੰਦੇ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ। ਪਹਿਰੇ ਪਟੰਬਰ ਕਰ ਅਡੰਬਰ, ਜਾਏ ਆਪਣਾ ਪਿੜ ਮੱਲੀਐ। ਜਿੱਥੈ ਜਾਏ ਵਹੀਐ ਭਲਾ ਕਹੀਐ। ਬੋਲੋ, ਜਿੱਥੈ ਜਾਏ ਵਹੀਐ ਭਲਾ, ਭਲਾ ਕਹੋ ਫਿਰ ਭਲਾ ਹੋਣਾ।
ਪੰਜਾਬ ਦੇ ਲੋਕ ਚੰਗਾ ਸੋਚਦੇ ਨੇ, ਪੰਜਾਬ ਦਾ ਬੁਰਾ ਨਹੀਂ ਹੋ ਸਕਦਾ। ਇਹ ਹੋਇਆ ਜੋ ਹੋਇਆ, ਪਰ ਥੋੜੇ ਮਹੀਨਿਆਂ ਬਾਅਦ ਵੇਖਿਓ ਤੁਹਾਨੂੰ ਐ ਲੱਗਣਾ ਕੁਝ ਨਹੀਂ ਹੋਇਆ। ਹੁਣ ਲੱਗ ਰਿਹਾ ਵੀ ਬਹੁਤ ਹੋ ਗਿਆ, ਪਰ ਭਾਈ ਵੇਖਿਓ ਕਿਵੇਂ ਹੁੰਦੀ ਹੈ। 1984 ਵਿੱਚ ਉਜਾੜ ਦਿੱਤਾ ਸਿੱਖਾਂ ਨੂੰ ਚੰਗੀ ਤਰ੍ਹਾਂ, ਵੱਢ ਟੁੱਕ ਦਿੱਤਾ, ਲੁੱਟ ਲਿਆ, ਜਿਨ੍ਹਾਂ ਦੇ ਕੱਪੜਿਆਂ ਦੀਆਂ ਦੁਕਾਨਾਂ ਸਾੜ ਦਿੱਤੀਆਂ, ਜਿਨ੍ਹਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ। ਮੈਂ ਤੁਹਾਨੂੰ ਉਹ ਬੰਦੇ ਅੱਜ ਵਿਖਾ ਸਕਦਾ, ਕਰੋੜਾਂ ਪਤੀ ਨੇ, ਕਰੋੜਾਂ ਦੀ ਜਾਇਦਾਦ ਹੈ। ਔਰ ਕਾਨਪੁਰ ਦਾ ਇੱਕ ਹਿੰਦੂ ਇਹ ਗੱਲ ਕਹਿ ਰਿਹਾ ਸੀ, ਸਿੱਖਾਂ ਨੂੰ ਜਿੰਨਾ ਮਰਜ਼ੀ ਮਾਰ ਲਓ, ਉਜਾੜ ਲਓ, ਇਹ ਨਹੀਂ ਉੱਜੜ ਸਕਦੇ। ਪਤਾ ਕਿਉਂ? ਇਹਨਾਂ ਦਾ ਗੁਰੂ ਕਲਗੀਆਂ ਵਾਲਾ ਆਪਣਾ ਉਜਾੜਾ ਕਰਕੇ ਖਾਲਸਾ ਵਸਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਨਹੀਂ ਉੱਜੜ ਸਕਦੇ। ਪਰ ਉਹਦੀ ਸ਼ਰਤ ਇੱਕੋ ਹੀ ਹੈ ਸਿੱਖੋ, ਸਾਂਝ ਕਰੀਜੈ ਗੁਣਾ ਕੇਰੀ, ਜਿੱਥੇ ਜਾਏ ਵਹੀਐ ਭਲਾ ਕਹੀਐ। ਪੜੋ, ਜਿੱਥੇ ਜਾਏ ਵਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ। ਕਹਿੰਦੇ ਭਾਈ ਤੂੰ ਗੁਣ ਕੱਢ ਲਈ, ਔਗਣਾਂ ਬਾਰੇ ਨਾ ਕਿਸੇ ਦੀ ਸਾਂਝ ਕਰੀ। ਤੇਰੇ ਗੁਰੂ ਨੇ ਤੈਨੂੰ ਗੁਣਾਂ ਵਾਲਾ ਤਾਂ ਬਣਾਇਆ, ਪਤਾ ਕਿਉਂ? ਰੱਬ ਗੁਣ ਨਿਧਾਨ ਹੈ। ਆਖੋ waheguru. ਗੁਣ ਨਿਧਾਨ ਮੀਨੂ ਗੁਣਾਂ ਦਾ ਖਜ਼ਾਨਾ। ਰੱਬ ਗੁਣ ਨਿਧਾਨ ਹੈ ਤੇ ਰੱਬ ਦੀ ਸਾਂਝ ਮਿਲਵਰਤੋਂ ਪਤਾ ਕਿਹਦੇ ਨਾਲ ਹੈ? ਜਿਹਦੇ ਵਿੱਚ ਗੁਣ ਹੋਣ। ਰੱਬ ਵੀ ਇਕੱਲਾ ਨਹੀਂ ਰਹਿ ਸਕਦਾ, ਇਕੱਲਾ ਰਹਿਣਾ ਇੱਕ ਸਜ਼ਾ ਆ ਦੁਨੀਆ 'ਚ। ਜੇਲ੍ਹ ਵਿੱਚ ਕਿਸੇ ਅਪਰਾਧੀ ਨੂੰ ਮਾਰਿਆ ਨਹੀਂ ਜਾਂਦਾ, ਉਹਨੂੰ ਸਿਰਫ ਇਕੱਲਾ ਹੀ ਰੱਖਿਆ ਜਾਂਦਾ ਹੈ, ਉਹ ਸਜ਼ਾ ਹੈ। ਔਰ ਇਹ ਚੀਜ਼ ਮੈਡੀਕਲ ਸਾਇੰਸ ਨੇ ਮੰਨ ਲਈ ਹੈ, 100 ਵਿੱਚੋਂ 90%, 90 ਬੰਦੇ ਜਿਹੜੇ ਨੇ ਜੇਲ੍ਹ ਵਿੱਚ ਜੇ 10 ਸਾਲ ਤੋਂ ਵੱਧ ਰਹਿ ਜਾਣ, ਪਾਗਲ ਹੋਣ ਲੱਗ ਪੈਂਦੇ। ਕਿਉਂ? ਬੰਦਾ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ, ਆਪਣੇ ਆਪ ਬਿਮਾਰ ਹੋ ਸਕਦਾ। ਤਾਈਓ ਤੁਸੀਂ 2, 4, 6 ਘੰਟੇ, 8 ਘੰਟੇ ਫਲਾਈਟ ਵਿੱਚ ਸਫ਼ਰ ਕਰਨਾ ਹੋਵੇ, ਤੁਹਾਡੀ ਉਹ ਸੀਟ ਦੀ ਜੇਬ ਵਿੱਚ ਕੋਈ ਨਾ ਕੋਈ, ਪਹਿਲਾਂ ਰਸਾਲੇ ਰੱਖੇ ਹੁੰਦੇ ਸੀ, ਕੋਈ ਮੈਗਜ਼ੀਨ ਰੱਖਦੇ ਸਨ, ਹੁਣ ਤਾਂ ਸਿੱਧਾ ਹੀ ਕੰਮ ਆ ਗਿਆ ਨਾ, ਸਕਰੀਨ, ਫਿਲਮਾਂ ਚੱਲ ਪੈਂਦੀਆਂ। ਉਹਦਾ ਰੀਜ਼ਨ ਪਤਾ ਕੀ ਹੈ? ਬੰਦਾ ਇਕੱਲਾ ਬੈਠਾ ਬੋਰ ਨਾ ਹੋ ਜਾਏ, ਕਿਉਂਕਿ ਬੋਰਿੰਗ ਬਿਮਾਰ ਕਰ ਦਿੰਦੀ ਬੰਦੇ ਨੂੰ। ਪਰ ਇੱਕ ਚੀਜ਼ ਯਾਦ ਰੱਖਿਓ, ਸਿੱਖ ਨਹੀਂ ਕਦੇ ਇਕੱਲਾ ਹੋ ਸਕਦਾ। ਉਹ ਇਕੱਲਿਆਂ ਰਹਿੰਦਾ ਵੀ ਇਕੱਲਾ ਨਹੀਂ। ਪਤਾ ਕਿਉਂ? 24 ਆਵਰ, 24 ਘੰਟੇ ਗੁਰੂ ਉਹਦੇ ਨਾਲ ਰਹਿੰਦਾ। ਤਾਈਓ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨਾਲ ਗੁਰੂ ਰਹਿੰਦਾ ਉਹਨਾਂ ਹੀ ਕਿਹਾ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਭਾਈ ਰਣਧੀਰ ਸਿੰਘ ਜੀ ਪੰਥ ਦੇ ਬਹੁਤ ਪਿਆਰੇ ਕੀਰਤਨੀਏ ਸੰਤ ਹੋਏ, ਉਹਨਾਂ ਦੀ ਇੱਕ ਕਿਤਾਬ ਮਿਲਦੀ ਹੈ ਜੇਲ੍ਹ ਚਿੱਠੀਆਂ।
ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ, ਇੱਕ ਰਾਤ ਜੇਲ੍ਹ ਦੇ ਰਾਤ ਦੇ ਪਹਿਰੇਦਾਰ ਨੇ ਅੰਗਰੇਜ਼ ਜੇਲਰ ਨੂੰ ਕਿਹਾ, ਜੀ ਇਹ ਜਿਹੜਾ ਬੁੜਾ ਬਜ਼ੁਰਗ ਜੇ ਅੰਦਰ ਜੇਲ੍ਹ 'ਚ ਬੰਦ ਕੀਤਾ ਨਾ, ਰਾਤੀਂ ਇਹਦੇ ਕੋਲ ਕੋਈ ਆਉਂਦਾ ਹੈ। ਉਹਨੇ ਕਿਹਾ, ਰਾਤ ਕੋਈ ਆਉਂਦਾ ਹੈ? ਜੇਲ੍ਹ ਬੰਦ ਹੈ, ਫਿਰ ਕਿਵੇਂ ਆਉਂਦਾ ਹੈ? ਕਹਿੰਦਾ ਜੀ ਇਹ ਨਹੀਂ ਪਤਾ, ਇਹ ਕਿਸੇ ਨਾਲ ਗੱਲਾਂ ਕਰਦਾ ਹੁੰਦਾ, ਮੈਂ ਹੁੰਗਾਰੇ ਵੀ ਸੁਣੇ ਨੇ। ਇਹ ਕਿਸੇ ਨਾਲ ਗੱਲਾਂ ਕਰਦਾ, ਮੈਂ ਮੋਹਰਿਓਂ ਹੁੰਗਾਰੇ ਵੀ ਸੁਣੇ ਨੇ। ਇਹਦੇ ਕੋਲ ਜੇਲ੍ਹ ਵਿੱਚ ਕੋਈ ਆਉਂਦਾ ਹੈ। ਤੇ ਜੇਲਰ ਨੇ ਪੁੱਛਿਆ, ਕਹਿੰਦਾ ਜੀ ਖਬਰ ਮਿਲੀ ਤੁਹਾਡੇ ਕੋਲ ਰਾਤ ਨੂੰ ਕੋਈ ਆਉਂਦਾ ਹੈ, ਜੇਲ੍ਹ ਵਿੱਚ ਤੁਹਾਡੇ ਕੋਲ ਕੋਈ ਆ ਜਾਂਦਾ ਹੈ, ਕੋਈ ਕਰਾਮਾਤ ਹੈ? ਉਹਨਾਂ ਕਿਹਾ ਨਹੀਂ, ਕਰਾਮਾਤ ਨਹੀਂ ਹੈ। ਕਹਿੰਦੇ ਫਿਰ ਜੇਲ੍ਹ ਵਿੱਚ ਕੋਈ ਆਉਂਦਾ ਕਿ ਇਕੱਲਾ ਇਹਦਾ ਵੇਖਣ ਵਾਲੇ ਪਹਿਰੇਦਾਰ ਦਾ ਭੁਲੇਖਾ ਹੈ? ਤੇ ਭਾਈ ਰਣਧੀਰ ਸਿੰਘ ਕਹਿੰਦੇ ਨੇ ਭੁਲੇਖਾ ਨਹੀਂ ਹੈ, ਆਉਂਦਾ ਹੈ। ਇਹ ਵੀ ਸੱਚਾ ਹੈ, ਪਰ ਕਰਾਮਾਤ ਵੀ ਨਹੀਂ ਹੈ। ਉਹਨੇ ਕਿਹਾ ਕਿਵੇਂ ਹੋ ਸਕਦਾ? ਕਹਿੰਦਾ ਹਾਂ, ਪਹਿਰੇਦਾਰ ਸੱਚਾ ਹੈ ਪਰ ਕਰਾਮਾਤ ਨਹੀਂ ਹੈ, ਮੇਰੇ ਕੋਲ ਕੋਈ ਆਉਂਦਾ ਇਹ ਵੀ ਸੱਚ ਹੈ। ਉਹਨੇ ਪੁੱਛਿਆ ਕੌਣ ਆਉਂਦਾ ਹੈ? ਕਹਿੰਦਾ ਜਿਹੜਾ ਮੇਰੇ ਕੋਲ ਰਹਿੰਦਾ ਉਹ ਕਦੇ ਜਾਂਦਾ ਹੀ ਨਹੀਂ, ਉਹ ਪਤਾ ਕੌਣ ਹੈ? ਉਹ ਮੇਰਾ ਸਤਿਗੁਰੂ ਹੈ। ਉਹ ਗੁਰੂ ਦੀ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਪ੍ਰਤੱਖ ਰੂਪ ਵਿੱਚ ਗੁਰੂ ਮੇਰੇ ਨਾਲ ਹੈ, ਉਹ ਮੇਰੇ ਨਾਲ ਰਹਿੰਦੇ ਨੇ 24 ਘੰਟੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਇਸ ਲਈ ਸਿੱਖ ਨਹੀਂ ਉਹ ਬਿਮਾਰ ਹੋ ਸਕਦਾ, ਸ਼ਰਤ ਇੱਕ ਹੈ, ਉਹ ਸੁਰਤੀ ਕਰਕੇ ਗੁਰੂ ਦੇ ਨਾਲ ਰਵੇ, ਉਹ ਜਪੇ ਰੋਜ਼, ਮਹਿਸੂਸ ਕਰੇ ਕਿ ਗੁਰੂ ਮੇਰੇ ਨਾਲ। ਜਦੋਂ ਤੁਸੀਂ ਨਿਤਨੇਮ ਕਰੋਗੇ, ਜਾਪ ਸਾਹਿਬ ਦਾ ਨਿਤਨੇਮ ਹੀ ਇੱਥੇ ਮੁੱਕਣਾ। ਜਦੋਂ ਸਿੱਖ ਕਹੇਗਾ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸੁਯੰਭੰ ਸੁਵੰ ਸਰਬਦਾ ਸਰਬ, ਪੜੋ ਸੋਵੰ ਜੁੰਭੰ ਸੋਵੰ ਸਰਬਦਾ ਸਰਬ। ਤਕੜੇ ਹੋ ਕੇ ਆਇਆ ਕਰੋ, 4-5 ਦਿਨ ਤਕੜੇ ਹੋ ਕੇ ਚਾਹ ਚੂਹ ਪੀ ਕੇ ਆਉਣੀ, ਤੁਹਾਨੂੰ ਮੈਂ ਬੁਲਾਉਣਾ ਨਾਲ। ਮੈਂ ਇਕੱਲੀ ਕਥਾ ਸੁਣਾਉਣ ਨਹੀਂ ਆਇਆ ਤੁਹਾਨੂੰ, ਆਪਾਂ ਨਾਲ ਸਾਰਿਆਂ ਨੇ ਕਰਨੀ। ਕਿਉਂ ਭਾਈ? ਕਥਾ ਉਹ ਹੈ ਜਿੱਥੇ ਤੁਸੀਂ ਵੀ ਨਾਲ ਪਹੁੰਚ ਜਾਓ। ਆਪਾਂ ਸਾਰਿਆਂ ਨੇ ਉਹ ਸੁਣਨੀ ਹੈ, ਤੁਸੀਂ ਵੀ ਤੇ ਮੈਂ ਵੀ। ਪੜੋ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸੁਯੰਭੰ ਸੁਭੰ ਸਰਬਦਾ ਸਰਬ ਜੁਗ ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ, ਸਦਾ ਅੰਗ ਸੰਗੇ ਅਪੰਗੰ। ਗੁਰੂ ਸਦਾ ਹੀ ਅੰਗ ਸੰਗ ਹੈ, ਉਹ ਕਿਤੇ ਵੀ ਨਹੀਂ ਜਾਂਦਾ। ਜਦੋਂ ਪਹਿਲੀ ਵਾਰ ਕੀਨੀਆ 'ਚ ਸਿੱਖ ਗਏ ਨਾ, ਅੰਗਰੇਜ਼ ਲੈ ਕੇ ਗਏ ਉਹਨਾਂ ਨੂੰ, ਲਾਈਨ ਵਿਛਾਉਣੀ ਸੀ ਜੰਗਲ ਵਿੱਚ, ਜਿੱਥੇ ਲਾਈਨ ਦੇ ਗਾਡਰ ਮੁੱਕ ਗਏ, ਪਿੱਛੋਂ ਮਾਲ ਨਾ ਆਇਆ, ਸਿੱਖਾਂ ਨੂੰ ਕਹੇ ਇੱਥੇ ਰਹੋ। ਉਹ ਜੰਗਲ ਵਿੱਚ ਸ਼ੇਰ ਪੈਣ ਲੱਗ ਪਿਆ।
ਇੱਕ ਦਿਨ ਜੰਗਲ ਪਾਣੀ ਗਏ, ਇੱਕ ਸਿੱਖ ਦਾ ਉਹਨੇ ਸ਼ਿਕਾਰ ਕਰ ਲਿਆ, ਵਾਪਸ ਹੀ ਨਾ ਮੁੜਿਆ ਸਿੱਖ। ਦੂਜੇ ਦਿਨ ਇੱਕ ਸਿੱਖ ਹੋਰ ਗਾਇਬ ਹੋ ਗਿਆ। ਤੀਜੇ ਦਿਨ ਸਿੱਖਾਂ ਨੂੰ ਪਤਾ ਲੱਗਾ, ਓਹੋ, ਬੰਦੇ ਵਾਪਸ ਨਹੀਂ ਆ ਰਹੇ ਜੰਗਲ ਚੋਂ, ਇਹਦਾ ਮਤਲਬ ਕੋਈ ਸ਼ੇਰ ਪੈਂਦਾ ਹੈ। ਦੂਜੇ ਚੌਥੇ ਦਿਨ ਫਿਰ ਸ਼ੇਰ ਨਾ ਖੂਨ ਨਾਲ ਮੂੰਹ ਲਿਬੜਿਆ ਹੋਇਆ, ਜਿੱਥੇ ਸਿੱਖਾਂ ਨੇ ਰਹਿਣ ਲਈ ਲੱਕੜ ਦਾ ਘਰ ਜਿਹਾ ਬਣਾਇਆ, ਉੱਥੋਂ ਘੁੰਮ ਕੇ ਗਿਆ। ਵੇਖ ਲਿਆ ਸਿੱਖਾਂ ਨੇ, ਕਹਿੰਦੇ ਵੀ ਇਹ ਤੇ ਸ਼ੇਰ ਹੈ, ਜਿਹੜਾ ਇੱਥੋਂ ਤੱਕ ਆ ਗਿਆ ਹੁਣ ਸਾਹਮਣੇ ਬੰਦਾ ਚੁੱਕ ਲਏਗਾ। ਪਰ ਕੋਈ ਵਾਹ ਪੇਸ਼ ਨਹੀਂ ਜਾ ਰਹੀ। ਫਿਰ ਉਹ ਸਿੱਖਾਂ ਨੇ ਨਾ ਰਹਿਰਾਸ ਸਾਹਿਬ ਦਾ ਪਾਠ ਕਰਕੇ ਉਹ ਨੇਮ ਬਣਾ ਲਿਆ ਵੀ ਦਿਨ ਛੁਪੇ ਆਲੇ ਦੁਆਲੇ ਦੂਰ ਨਹੀਂ ਕੋਈ ਜਾਏਗਾ। ਜਦੋਂ ਰਹਿਰਾਸ ਸਾਹਿਬ ਦਾ ਪਾਠ ਕੀਤਾ, ਇੱਕ ਸਿੱਖ ਨੇ ਅਰਦਾਸ ਕੀਤੀ। ਫਿਰ ਕਹਿੰਦੇ, ਕਲਗੀਆਂ ਵਾਲਿਆ, ਤੂੰ ਸਾਡੇ ਨਾਲ ਵਾਅਦਾ ਕਰਕੇ ਗਿਆ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਕਿ ਸਾਡੇ ਅੰਗ ਸੰਗ ਰਹੋਗੇ, ਇਸ ਵਿਪਤਾ ਵਿੱਚੋਂ ਹੁਣ ਕੱਢੋ। ਜੇ ਇੱਥੋਂ ਭੱਜ ਗਏ, ਦੁਨੀਆ ਕਹੇਗੀ ਗੁਰੂ ਗੋਬਿੰਦ ਸਿੰਘ ਦੇ ਸਿੱਖ ਇੱਕ ਸ਼ੇਰ ਤੋਂ ਡਰ ਕੇ ਭੱਜ ਗਏ। ਪਾਤਸ਼ਾਹ ਤੂੰ ਸਿੰਘ ਸਾਜਿਆ ਸਾਨੂੰ, ਕਲਗੀਆਂ ਵਾਲਿਆ ਤੂੰ ਵਾਅਦਾ ਕੀਤਾ ਕਿ ਸਦਾ ਅੰਗ ਸੰਗੇ ਅਪੰਗੰਗੇ ਪੋਤੇ। ਮਹਾਰਾਜ ਆਪਣਾ ਵਾਅਦਾ ਨਿਭਾਓ। ਔਰ ਤੁਸੀਂ ਹੈਰਾਨ ਹੋਵੋਗੇ, ਉਹ ਕਹਿੰਦੇ ਦੂਜੇ ਦਿਨ ਤੀਜੇ ਦਿਨ ਪਤਾ ਲੱਗਾ ਵੀ ਉਹ ਸ਼ੇਰ ਦੋ ਥਾਵਾਂ ਤੋਂ ਵੱਢਿਆ ਪਿਆ ਕਿਸੇ ਨੇ ਜੰਗਲ 'ਚ। ਅੰਗਰੇਜ਼ ਸਿੱਖਾਂ ਨੂੰ ਮੱਥਾ ਟੇਕੀ ਜਾਣ, ਕਹਿੰਦੇ ਉਹ ਤੁਸੀਂ ਸ਼ੇਰ ਮਾਰਤਾ, ਸ਼ੇਰ ਦਾ ਸ਼ਿਕਾਰ ਕਰ ਲਿਆ। ਸਿੱਖ ਅੱਖਾਂ ਭਰ ਕੇ ਕਹਿੰਦੇ ਰਹੇ, ਜਿਹੜਾ ਕਰ ਗਿਆ ਉਹ ਤਾਂ ਸਾਨੂੰ ਹੀ ਪਤਾ ਹੈ, ਇਹਦਾ ਸ਼ਿਕਾਰ ਤਾਂ ਸਾਡਾ ਗੁਰੂ ਗੋਬਿੰਦ ਸਿੰਘ ਕਰ ਗਿਆ। ਉਹ ਜਗ੍ਹਾ ਅੰਗਰੇਜ਼ਾਂ ਨੇ ਦਿੱਤੀ ਸਿੱਖਾਂ ਨੂੰ, ਉੱਥੇ ਕੀਨੀਆ ਵਿੱਚ ਅੱਜ ਗੁਰਦੁਆਰਾ ਬਣਿਆ ਹੋਇਆ ਹੈ। ਔਰ ਸਾਧ ਸੰਗਤ ਸੈਂਕੜੇ ਹਜ਼ਾਰਾਂ ਲੋਕ ਉੱਥੇ ਜਾਂਦੇ ਨੇ। 3-3 ਸਾਲ ਦੀ ਅਖੰਡ ਪਾਠ ਸਾਹਿਬ ਦੀ ਬੁਕਿੰਗ ਆ ਸਿੱਖਾਂ ਵੱਲੋਂ। ਉਹ ਯਾਦਗਾਰ ਬਣੀ ਪਾਤਸ਼ਾਹ ਦੀ ਯਾਦ। ਖੈਰ, ਗੁਰੂ ਨੇ ਵਾਅਦਾ ਕੀਤਾ ਉਸ ਦਾ ਅੰਗ ਸੰਗ ਹੈ, ਪਰ ਸਾਨੂੰ ਵੀ ਕਿਹਾ, ਉਹ ਸਿੱਖਾ ਤੂੰ ਮਨ ਕਰਕੇ ਨਾਲ ਰਹਿ। ਸਮਾਂ ਸਮਾਪਤ ਹੋ ਗਿਆ, ਅਗਲੀ ਵਿਚਾਰ ਮੈਂ ਕੱਲ੍ਹ ਦੇ ਦੀਵਾਨਾਂ 'ਚ ਰੱਖਾਂਗਾ, ਗੁਣ ਅੱਗੇ ਕਿਵੇਂ ਵੱਧਦੇ ਨੇ। ਪਰ ਇੱਕ ਵਾਰ ਆਪਾਂ ਕਹੀਏ ਇੱਥੇ ਹੀ,
ਤੂੰ ਸਦਾ ਰਹੋ ਹਰਿ ਨਾਲੇ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ ਏ ਮਨ ਮੇਰਿਆ, ਸਦਾ ਰਹੋ ਹਰਿ ਏ ਮਨ ਮੇਰਿਆ,
ਸਦਾ ਰਹੋ ਹਰ। ਗੱਜ ਕੇ ਮਨ ਨੂੰ ਕਹੋ,
ਹਰ ਨਾਲ ਰਹੋ ਤੂੰ ਮਨ, ਹਰ ਨਾਲ ਰਹੋ ਤੂੰ, ਦੁਖ ਸਭ ਵਿਸਾਰਣਾ, ਦੁਖ ਸਭ ਵਿਸਾਰ, ਤੂੰ ਸਦਾ ਰਹੋ ਹਰਿ ਨਾਲੇ ਮਨ ਮੇਰਿਆ, ਸਦਾ ਰਹੋ ਹਰਿ ਨਾਲੇ ਮਨ ਮੇਰਿਆ, ਤੂੰ ਸਦਾ ਰਹੋ ਹਰਿ, ਤੂੰ ਸਦਾ ਰਹੋ ਹਰਿ।
ਆਖੋ ਸਤਨਾਮ ਸ੍ਰੀ waheguru. ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਇੱਥੋਂ ਹੀ ਵਿਚਾਰ ਆਪਾਂ ਕੱਲ੍ਹ ਸ਼ੁਰੂ ਕਰਾਂਗੇ। ਬਹੁਤ ਧੰਨਵਾਦ। ਅਤੀ ਸਨਮਾਨਯੋਗ ਸਤਿਕਾਰਯੋਗ ਗਿਆਨੀ ਨਰਿੰਦਰ ਸਿੰਘ ਜੀ, ਮੈਂ 14 ਸਾਲ ਪਹਿਲਾਂ ਇੱਥੇ ਦਰਸ਼ਨ ਇਹਨਾਂ ਦੇ ਕੀਤੇ ਔਰ ਇਹ ਮੂੰਹ ਤੇ ਸਿਫਤ ਵਡਿਆਈ ਨਹੀਂ ਹੁੰਦੀ, ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਦਹਾਕਿਆਂ ਤੱਕ ਯਾਦ ਰੱਖੀਆਂ ਜਾਂਦੀਆਂ। ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ। ਮੈਂ 14 ਸਾਲ ਪਹਿਲਾਂ ਕੈਨੇਡਾ ਆਇਆ ਤੇ ਮੈਂ US ਦਾ ਵੀਜ਼ਾ ਲੈਣਾ ਸੀ ਔਰ ਫਸਟ ਟਾਈਮ ਇਹਨਾਂ ਨੂੰ ਮਿਲੇ ਨਹੀਂ ਸੀ ਮੈਨੂੰ ਜਾਣ। ਮੈਂ ਉਹਨਾਂ ਨੂੰ ਕਿਹਾ, ਗਿਆਨੀ ਜੀ ਇੱਕ ਲੈਟਰ ਚਾਹੀਦਾ, ਮੈਂ ਅਪਲਾਈ ਕਰਨਾ। ਇਹਨਾਂ ਨੇ ਨਹੀਂ ਪੁੱਛਿਆ, ਉਸੇ ਵਕਤ ਲੈਟਰ ਦਿੱਤਾ ਔਰ ਸਾਧ ਸੰਗਤ ਵਿਦਇਨ 4 ਡੇ ਮੈਨੂੰ 10 ਸਾਲ ਦਾ US ਨੇ ਇੱਥੋਂ ਵੀਜ਼ਾ ਦੇ ਦਿੱਤਾ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ। ਉਹ ਗੱਲਾਂ ਦਹਾਕਿਆਂ ਤੱਕ ਚੇਤੇ ਰੱਖੀਆਂ ਜਾਂਦੀਆਂ ਜਿੱਥੇ ਬਿਨਾਂ ਵਾਕਫੀਅਤ ਤੋਂ ਕੋਈ ਕਿਸੇ ਨੂੰ ਪਿਆਰ ਕਰੇ। ਨਹੀਂ ਤਾਂ ਵਾਕਫੀਅਤ ਹੁੰਦੀ ਮੇਰਾ ਹੈ, ਸਾਡਾ ਹੈ, ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਏਰੀਏ ਦਾ। ਤੇ ਜਿਹੜੇ ਇਸ ਚੀਜ਼ ਤੋਂ ਉੱਪਰ ਉੱਠ ਕੇ ਪਿਆਰ ਕਰੇ ਉਹ ਗੁਰਸਿੱਖ ਹੈ। ਆਖੋ waheguru. ਪਿਆਰ ਆਪਾਂ ਆਪਣਿਆਂ ਨੂੰ ਵੀ ਕਰਨਾ, ਚਲੋ ਠੀਕ ਹੈ, ਪਿੰਡ ਵਾਲੇ ਨੂੰ ਪਿਆਰ ਹੁੰਦਾ ਹੈ, ਏਰੀਏ ਇਲਾਕੇ ਵਾਲੇ ਨੂੰ ਆਪਾਂ ਵੱਧ ਪਿਆਰ ਕਰੀਦਾ, ਪਰ ਗੁਰਸਿੱਖ ਉਹ ਹੈ ਜਿਹੜਾ ਏਰੀਆ ਇਲਾਕਾ ਪਿੰਡ ਤੋਂ ਉੱਪਰ ਉੱਠ ਕੇ ਦੂਜੇ ਨੂੰ ਪਿਆਰ ਕਰੇ। ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਕੱਲ੍ਹ ਫਿਰ ਆਪਣੀ ਚਰਨ ਧੂੜ ਲੈ ਕੇ ਆਇਓ, ਪਰਿਵਾਰਾਂ ਸਮੇਤ ਪਹੁੰਚਿਓ। ਔਰ ਪੰਥ ਦੇ ਮਹਾਨ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਨੇ 13 ਦਿਨ ਤੁਹਾਨੂੰ ਸ਼ਹਿਵਰ ਲਾਉਣੀ ਹੈ ਕਥਾ ਦੀ। ਮੈਂ ਤੇ ਸਮਝੋ ਉਹਨਾਂ ਤੋਂ ਮੋਹਰੇ ਟ੍ਰੇਲਰ ਜਿਹਾ ਵਿਖਾਉਣ ਆਇਆ, ਫਿਲਮ ਤੋਂ ਨਹੀਂ ਵਿਖਾਉਣੀ ਸਾਰੀ।